ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to my another vlog। ਤੇ ਅੱਜ ਆ ਮੈਂ ਆਇਆ ਆ ਗਰਾਊਂਡੇ ਖੇਡਣ, ਤੇ ਚਲੋ ਫਿਰ ਤੁਹਾਨੂੰ ਵੀ ਅੱਗੇ ਦਾ ਮਾਹੌਲ ਚਲੋ ਵਿਖਾਉਂਦੇ ਆ। ਵੇਖੋ ਤੁਸੀਂ, ਇਦਾਂ ਦੀ ਗਰਾਊਂਡ ਵਗੈਰਾ ਆ, ਅਜੇ ਹੋਰ ਵੀ ਬੜੀਆਂ ਅੱਗੇ ਆ। ਇੱਕ ਹੁਣ ਆਪਾਂ ਆ ਗਏ ਅਗਲੀ ਸਾਈਡ ਤੇ, ਇੱਧਰ ਵੀ ਇੱਕ ਉਹ ਆ ਫੀਲਡ, ਤੇ ਅੱਗੇ ਇਦਾਂ ਲਾਈਟਾਂ ਦੇ ਅੱਗੇ ਉਹ ਬਹਿਣ ਦਾ ਏਰੀਆ ਹੈ, ਜਿੱਦਾਂ ਕਿਸੇ ਨੇ ਵੇਖਣਾ ਹੈ। ਤੇ ਵੇਖੋ ਤੁਸੀਂ, ਆ ਆ ਫੁੱਟਬਾਲ ਦੀ ਫੀਲਡ, ਤੇ ਇੱਥੇ ਵੇਖੋ ਤੁਸੀਂ ਲਾਈਟਾਂ ਦੇ। ਆ ਇੱਧਰ ਆ ਗਈ ਆ ਬੇਸਬਾਲ ਦੀ, ਇੱਥੇ ਜਿਹੜੀ ਜਿੱਦਾਂ ਇਹਨਾਂ ਦੀ ਦੇਸੀ ਕ੍ਰਿਕਟ ਹੁੰਦੀ ਜਿਹੜੀ ਆਪਾਂ ਕਹਿ ਦਿੰਦੇ। ਵੇਖੋ ਤੁਸੀਂ, ਜਿੱਦਾਂ ਗਾਂਹ ਹੋਰ ਵੀ ਬੜੀਆਂ ਆ ਅਜੇ ਤੇ, ਜਿੱਦਾਂ ਵੇਖ ਸਕਦੇ ਆ ਤੁਸੀਂ। ਜਿੱਦਾਂ ਸਵੇਰੇ ਆਪਣਾ ਸਕੂਲ ਸਕਾਲ ਨਿਭਾ ਕੇ ਤੇ ਫਿਰ ਰਾਤ ਨੂੰ ਜਿੱਦਾਂ ਜ਼ਿਆਦੀਆਂ ਗੇਮਾਂ ਕਰਦੇ ਆ। ਤੇ ਵੇਖੋ ਬਾਕੀ ਦੀ। ਤੇ ਅੱਜ ਹੀ ਮੇਰੀ ਗੇਮ ਤੇ ਸਨੋ ਕਰਕੇ ਇਹਨਾਂ ਨੇ ਕੈਂਸਲ ਕਰਤੀ ਵੀ ਕੋਈ ਬੱਚਾ ਤਿਲਕ ਨਾ ਜਾਏ ਜਾਂ ਕੁਛ ਨਾ ਹੋ ਜਾਏ, ਤੇ ਤਾਂ ਕਰਕੇ ਹੁਣ ਕੈਂਸਲ ਆ। ਤੇ ਬਾਕੀ ਆ ਵੇਖੋ ਤੁਸੀਂ ਫੀਲਡ, ਤੇ ਉਹ ਸਾਹਮਣੇ ਸੈਂਟਰ ਆ ਇੱਕ, ਜਿੱਦਾਂ ਵੇਖੋ ਤੁਸੀਂ। ਆਹ ਵੇਖੋ ਤੇ ਵੇਖ ਸਕਦੇ ਆ। ਤੇ ਇੱਧਰ ਵੇਖੋ ਜਿੱਦਾਂ ਰੋਡ ਇਹ ਆ ਵੀ ਇੰਨਾ ਜ਼ਿਆਦਾ ਵੱਧਦਾ ਆ ਵੀ ਜਿੱਦਾਂ ਖਲੋਣ ਨਹੀਂ ਦਿੰਦੇ ਗੱਡੀਆਂ ਦੀ ਲਾਈਨ, ਜਿੱਦਾਂ ਆਈ ਜਾਂਦੀ ਆ ਜਾਈ ਜਾਂਦੀ ਆ। ਤੇ ਵੇਖੋ ਤੁਸੀਂ, ਇੱਕ ਆ ਸਨੋ ਕਰਕੇ ਜਿੱਦਾਂ ਤੁਰਨ ਡਏ ਆ, ਬੜਾ ਧਿਆਨ ਨਾਲ ਤੁਰਨਾ ਪੈਂਦਾ, ਜਿੱਦਾਂ ਸਲਿੱਪ ਬਹੁਤ ਵੱਜਦੀ ਇੱਥੇ। ਜਿੱਦਾਂ ਮੈਂ ਵੀ ਦੋ ਵਾਰੀ ਜਿੱਦਾਂ ਸਲਿੱਪ ਵੱਜਦਾ ਵੱਜਦਾ ਬਚਿਆ ਜਿੱਦਾਂ। ਤੇ ਵੇਖੋ ਤੁਸੀਂ,
ਲਾਈਟਾਂ ਨਾਲ ਦੇਣੀ ਚਾਹੀਦੇ ਆ।
ਲਾਈਟਾਂ ਨਾਲ ਇਦਾਂ ਕੀਤਾ ਜਿੱਦਾਂ ਦਿਨ ਹੁੰਦਾ ਆ। ਵੇਖੋ ਤੁਸੀਂ, ਗੇਮ ਤੇ ਤਾਂ ਕੋਈ ਹੋਇਆ ਨਹੀਂ, ਤੇ ਮੈਂ ਆਖਿਆ ਹੁਣ ਫੇਰ ਕੋਈ ਖਾਣ ਪੀਣ ਲਈ ਆ ਜਾਈਏ, ਉਹ ਲੈ ਹੀ ਜਾਂਦੇ ਡਰਿੰਕ ਡਰੁੰਕ ਕੋਈ ਤੇ ਖਾਣ ਪੀਣ ਨੂੰ। ਤੇ ਹੁਣ ਆਪਾਂ ਆ ਗਏ ਆ ਡਾਲਰ ਜਨਰਲ, ਤੇ ਇੱਥੋਂ ਆਪਾਂ ਕੁੱਖ ਨਾ ਕੁੱਖ ਵੇਖਦੇ ਆ ਤੇ ਤੁਹਾਨੂੰ ਵੀ ਵਿਖਾਉਂਦੇ ਆ ਫਿਰ। ਤੇ ਵੇਖੋ ਤੁਸੀਂ, ਜਿੱਦਾਂ ਬੜੀਆਂ ਚੀਜ਼ਾਂ ਇੱਥੇ ਵੀ, ਜਿੱਦਾਂ ਨਿਊਡਲ ਤੇ ਮਾਇਓ, ਹੋਰ ਬੜੀਆਂ ਚੀਜ਼ਾਂ ਚੀਜ਼ਾਂ। ਤੇ ਆਹ ਵੇਖੋ ਜਿੱਦਾਂ ਇੱਥੇ ਡਿਸਪੋਜ਼ਲ ਵਾਲਾ ਸੈਕਸ਼ਨ ਆ, ਇੱਧਰ ਪਾਣੀ ਆ ਗਿਆ ਵੱਖਰੇ ਵੱਖਰੇ ਟਾਈਪ ਦਾ। ਆਹ ਅੱਗੇ ਜਿੱਦਾਂ Coca Cola, Gatorade, Monster, Red Bull, Starbucks ਦੀ ਕੌਫੀ ਵੀ ਆ ਵੇਖੋ।
ਤੇ ਆ Pepsi, Mountain Dew, Doctor Pepper, Canada Dry, Seven Up ਤੇ ਹੋਰ ਬੜੀਆਂ ਬੜੀਆਂ ਚੀਜ਼ਾਂ। ਉਹ ਆਪਣਾ ਫੈਂਟਾ ਵੀ ਆ ਗਿਆ ਉੱਥੇ। ਤੇ ਆ ਓਰੀਓ ਬਿਸਕੁਟ ਆ ਇੱਥੇ। ਓਰੀਓ ਵੀ ਦੋ ਡਿਫਰੈਂਟ ਸਾਈਜ਼ ਦੇ ਇੱਥੇ, ਗੋਲਡਨ ਤੇ ਇਕੱਲਾ ਓਰੀਓ। ਮੈਗਾ ਸਟੱਫ ਆ ਇੱਥੇ ਇੱਕ। ਬਾਕੀ ਅੱਗੇ ਚਿਪਸ ਵਗੈਰਾ ਨੇ ਤੇ ਇੱਧਰ ਜਿੱਦਾਂ ਫਰਿੱਜਾਂ ਵਾਲਾ ਚਾਹੀਦਾ ਆ। ਆ ਜਿਹੜਾ ਸੀਗਾ ਆ ਸੀਗਾ ਜਿੱਦਾਂ ਰੂਮ ਟੈਂਪਰੇਚਰ ਕਹਿ ਦਿੰਦੇ ਇੱਥੇ, ਉਹ ਵਾਲੀਆਂ ਚੀਜ਼ਾਂ ਸੀ। ਤੇ ਵੇਖੋ ਤੁਸੀਂ, ਬਾਕੀ ਹੁਣ ਤੁਹਾਨੂੰ ਅੱਗੇ ਜਾ ਕੇ ਵਿਖਾਉਂਦੇ ਆ ਹੋਰ ਕੀ ਕੀ ਆ ਇੱਥੇ, ਤੇ ਬਣੇ ਰਹੋ ਫਿਰ ਸਾਡੇ ਨਾਲ। ਆ ਜਿੱਦਾਂ ਘਰ ਦਾ ਆ ਗਿਆ ਆ, ਜਿੱਦਾਂ ਟੱਬ ਤੇ ਆ ਟਾਈਮ ਪੀਸ ਤੇ ਹੋਰ ਵੀ ਆ ਵੇਖੋ ਜਿੱਦਾਂ ਨਿੱਕੇ ਨਿੱਕੇ ਕਲੋਕ ਵੀ ਪਏ ਆ। ਤੇ ਵੇਖੋ ਤੁਸੀਂ ਜਿੱਦਾਂ ਫੋਟੋ ਫਰੇਮ ਤੇ ਆ ਕੱਪ ਜੇ ਆ ਹੁਣ, ਤੇ ਆ ਜਿੱਦਾਂ ਕੈਂਡਲ ਹੁੰਦੀਆਂ, ਇਹਨਾਂ ਚੋਂ ਬੜੀ ਵਧੀਆ ਖੁਸ਼ਬੂ ਜੀ ਆਉਂਦੀ ਰਹਿੰਦੀ ਆ। ਤੇ ਬਾਕੀ ਇੱਥੇ ਆ ਵੇਖੋ ਮੈਟ ਪਏ ਆ ਵੀ ਇੱਥੇ, ਜਿੱਦਾਂ ਕੱਪ ਕੂਪ ਆ ਤੇ ਫਲਾਵਰਸ। ਤੇ ਵੇਖੋ ਬਾਕੀ ਤੁਸੀਂ, ਤੇ ਅਸੀਂ ਵੀ ਵੇਖਦੇ ਆ ਸਾਰਾ ਕੁਛ। ਮੈਂ ਵੀ ਇੱਥੋਂ ਕੋਈ ਨਾ ਕੋਈ ਸਕੂਲ ਦਾ ਵੀ ਲੈਣਾ ਸੀਗਾ ਤੇ ਉਹ ਵੀ ਲੈਨੇ ਆ। ਤੇ ਆਹ ਵੇਖੋ ਇੱਧਰ ਆ ਸਕੂਲ ਵਾਲਾ, ਤੇ ਆਪਾਂ ਵੀ ਵੇਖਦੇ ਆ, ਤੇ ਤੁਸੀਂ ਵੀ ਸਾਡੇ ਨਾਲ ਬਣੇ ਰਹੋ। ਵੇਖੋ ਬਾਕੀ ਤੁਸੀਂ ਆਹ ਜਿੱਦਾਂ ਆ ਗਈਆਂ ਸਕੂਲ ਦੀਆਂ ਗਲੂਆਂ ਵੀ ਵੱਖਰੀਆਂ ਇੱਥੇ ਆ, ਪੈਨਸਲਾਂ ਤੇ ਹੋਰ ਬੜਾ ਕੁਛ, ਜਿੱਦਾਂ ਮਾਰਕਰ, ਪੈਨ, ਪੈਨਸਲਾਂ, ਜਿੱਦਾਂ ਨਿੱਕੀਆਂ ਨਿੱਕੀਆਂ ਜਿਹੀਆਂ ਕਾਪੀਆਂ, ਆਰਡਰ ਵਾਲੀ ਬੁੱਕ, ਉਹ ਸਾਰਾ ਕੁਛ ਇੱਥੇ ਵੇਖੋ ਬਾਕੀ। ਤੇ ਹੋਰ ਵੀ ਬੜਾ ਕੁਛ ਆ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਆਹ ਵੇਖੋ ਹੁਣ ਇੱਥੇ ਆ ਗਿਆ ਜਿੱਦਾਂ ਘਰ ਨੂੰ ਸਾਫ਼ ਸਫਾਈ ਵਾਸਤੇ, ਜਿੱਦਾਂ ਆਹ ਵੇਖੋ ਕੋਕਰੋਚ ਕਿੱਲਰ ਤੇ ਹੋਰ ਜਿੱਦਾਂ ਚੂਹੇ ਵਾਲਾ, ਮੱਖੀਆਂ, ਮੱਛਰ, ਹੋਰ ਬੜਾ ਕੁਛ, ਜਿੱਦਾਂ ਗਾਰਬੇਜ ਬੈਗ ਆ ਗਏ ਇੱਧਰ, ਜਿੱਦਾਂ ਟੋਇਲਟ ਨੂੰ ਵੀ ਸਾਫ਼ ਕਰਦੇ ਇੱਥੇ ਤੇ ਉਹ ਵੀ ਆ ਸਾਰਾ ਕੁਛ। ਤੇ ਉਹ ਤੇ ਮੇਰੇ ਖਿਆਲ ਨਾਲ ਬੂਟ ਵਾਲਾ ਵੀ ਹੈਗਾ ਹੈ ਸ਼ਾਇਦ। ਤੇ ਆ ਜਿੱਦਾਂ ਚੁੱਲ੍ਹੇ ਸਾਫ਼ ਕਰਨ ਨੂੰ ਓਵਨ ਕਲੀਨਰ, ਤੇ ਆ ਹੋਰ ਵੀ ਬਹੁਤ ਕੁਛ ਆ, ਵੇਖੋ ਬਾਕੀ ਤੇ ਇੱਧਰ ਵੀ ਟੱਬ ਟੂਬੀ ਆ। ਤੇ ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਆ ਇੱਕ ਫੇਰ ਕੋਕਾ ਕੋਲਾ ਆ ਗਿਆ ਅੱਗੇ ਤੇ ਸਪਰਾਈਟ, ਆ ਟੇਪਾਂ ਆ ਗਈਆਂ ਇੱਥੇ ਤੇ ਗਲੂ ਆ ਆ ਗਏ। ਹੁਣ ਇੱਧਰ ਜਿੱਦਾਂ ਟਾਵਲ ਪੇਪਰ, ਜਿੱਦਾਂ ਇੰਜਨ ਆਇਲ, ਤੇ ਆ ਜਿੱਦਾਂ ਕਲੀਨਿੰਗ ਵਾਸਤੇ ਆ। ਅੱਗੇ ਟੇਪਾਂ ਆ ਗਈਆਂ, ਆ ਫਰੈਸ਼ਨਰ ਹੁੰਦੇ ਗੱਡੀ ਵਾਸਤੇ। ਇਧਰ ਤੇ ਉਹ ਆ ਟੇਪਾਂ ਵਗੈਰਾ, ਬਰੱਸ਼ ਆ, ਜਿਹੜੇ ਗਰੀਲਾ ਟੇਪ, ਆ ਗਲੂ ਤੇ ਆ ਟੋਪੀਆਂ ਤੇ ਆ ਜਿੱਦਾਂ socks ਵਗੈਰਾ, ਤੇ ਇੱਧਰ ਜਿੱਦਾਂ shampoo, ਹੋਰ ਬਹੁਤ ਚੀਜ਼ਾਂ ਆ, ਵੇਖੋ ਤੁਸੀਂ ਬਾਕੀ।
There's Billy Joel, the Entertainer, from the Streetlife Serenade album from nineteen seventy-four, wrapping up nineteen seventy-four on the six o'clock Classic Rewind for seventies week. It was the Eagles.
ਆ ਇੱਧਰ ਲੇਡੀਜ਼ ਵਾਸਤੇ ਜਿੱਦਾਂ ਚੁੰਮਟੇ, ਜਿੱਦਾਂ ਵਾਲ ਸਿੱਧੇ ਕਰਨ ਨੂੰ ਤੇ ਹੋਰ ਬੜੀਆਂ ਚੀਜ਼ਾਂ ਹੈ। ਤੇ ਆਹ ਆ ਗਏ ਨਿਆਣਿਆਂ ਦੇ ਡਾਇਪਰ ਵਗੈਰਾ ਤੇ ਹੋਰ ਅੱਗੇ ਆ ਸੈੱਲ ਆ ਗਏ ਨੇ। ਤੇ ਆ ਜਿੱਦਾਂ ਜਿੱਦਾਂ ਬਾਡੀ ਜਿੱਦਾਂ ਭਾਫ ਛੱਡਦੀ, ਜਿੱਦਾਂ ਕੱਛਾਂ ਨੂੰ ਲਾਉਣ ਵਾਸਤੇ ਤੇ ਉਹਦੇ ਵਾਸਤੇ ਜਿੱਦਾਂ ਮੈਡੀਸਨਸ ਆ ਇੱਥੇ ਆ ਗਈਆਂ, ਜਿੱਦਾਂ ਆਮ ਦੁਕਾਨ ਤੋਂ ਵੀ ਲੈ ਸਕਦੇ ਆ, ਜਿੱਦਾਂ ਆਪਾਂ ਜਿਹੜੀ ਮਰਜ਼ੀ ਲੈ ਲਓ, ਜਿੱਦਾਂ ਤੁਹਾਨੂੰ ਬੁਖਾਰ ਆ, ਖੰਘ ਆ, ਜਿੱਦਾਂ ਜ਼ਿਆਦਾ ਹੋਏ ਤੇ ਫਿਰ ਡਾਕਟਰ ਕੋਲ ਜਾਣਾ, ਨਹੀਂ ਤੇ ਇੱਥੋਂ ਹੀ ਸਰ ਜਾਂਦਾ। ਵੇਖੋ ਤੁਸੀਂ, ਆਹ ਵੇਖੋ ਇੱਥੇ ਆ ਗਿਆ ਜਿੱਦਾਂ ਗਿਫਟ ਕਾਰਡ, ਇਹਦੇ 'ਚ ਜਿੱਦਾਂ ਤੁਸੀਂ ਪੈਸੇ ਪਾਤੇ ਤੇ ਵੀਜ਼ੇ ਵਾਲੇ ਹੁੰਦੇ ਆ, ਵੇਖੋ ਵੀਜ਼ਾ ਲਿਖਿਆ ਨਾ, ਤੇ ਇਹਦੇ 'ਚ ਪੈਸੇ ਪਾ ਕੇ ਜਿੱਦਾਂ ਕਾਰਡ ਬਣ ਜਾਂਦਾ ਹੈ ਇੱਕ, ਤੇ ਉਹਨੂੰ ਜਿੱਦਾਂ ਜਿੱਥੇ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਆ ਐਜ਼ ਆ ਕੈਸ਼। ਤੇ ਇੱਦਾਂ ਦੇ ਹੁੰਦੇ ਵੇਖੋ, ਉਹ ਲੱਗੇ ਹੋਰ ਜ਼ਿਆਦੇ। ਤੇ ਆਹ ਵੇਖੋ ਇੱਥੇ ਆ ਗਏ ਫੋਨ ਵਗੈਰਾ ਤੇ ਹੋਰ ਇੱਥੇ ਆ ਹੈੱਡਫੋਨ ਤੇ ਹੋਰ ਬਹੁਤ ਕੁਛ। ਤੇ ਆਹ ਬਾਕੀ ਫੋਨ ਆ ਤੇ ਇੱਥੇ ਹੋਰ ਬੜੀਆਂ ਖਾਣ ਪੀਣ ਵਾਲਿਆਂ। ਤੇ ਸਾਹਮਣੇ ਉਹ ਵੇਖੋ ਆ ਗਿਆ ਜਿੱਦਾਂ ਬੱਚਿਆਂ ਵਾਸਤੇ ਗੱਡੀਆਂ, ਜਿੱਦਾਂ ਹੋਰ ਬਹੁਤ ਚੀਜ਼ਾਂ ਆਇਓ ਤੁਹਾਨੂੰ ਵੀ ਵਿਖਾ ਦਿੰਦੇ ਆ। ਤੇ ਆਹ ਵੇਖੋ ਜਿੱਦਾਂ ਉਹ ਮਾਰ ਕੇ ਖੇਡਣ ਵਾਲਾ ਜਿਹੜਾ, ਤੇ ਆਹ ਵੇਖੋ ਬਾਕੀ ਬਹੁਤ ਚੀਜ਼ਾਂ। ਤੇ ਬਾਕੀ ਤੁਹਾਨੂੰ ਮਿਲਦੇ ਫਿਰ ਬਾਅਦ ਚ, ਤੇ ਬਣੇ ਰਹੋ ਫਿਰ ਸਾਡੇ ਨਾਲ। ਆਹ ਸਾਹਮਣੇ ਵੇਖੋ ਤੁਸੀਂ ਮੈਕਡੋਨਲਡਸ, ਤੇ ਬਾਕੀ ਵੇਖ ਸਕਦੇ ਤੁਸੀਂ ਸਾਹਮਣੇ। ਤੇ ਆਹ ਵੇਖੋ ਤੁਸੀਂ ਜਿੱਦਾਂ ਜਾਇੰਟ ਚੇਅਰ, ਵਰਾਈਜ਼ਨ, ਹੋਰ ਬੜੀਆਂ ਚੀਜ਼ਾਂ ਜਿੱਦਾਂ ਫੋਨ ਦਾ ਵੀ। ਬਾਕੀ ਆਹ ਵੇਖੋ ਤੁਸੀਂ, ਆਹ ਵੇਖੋ ਤੁਸੀਂ ਸਾਹਮਣੇ ਜਿੱਦਾਂ ਉਹ ਜਿੰਮ ਆ ਤੇ ਸਾਹਮਣੇ ਉਹ ਬੀਅਰ ਸਟੋਰ ਆ ਇੱਕ। ਬਾਕੀ ਇੱਦਾਂ ਦਾ ਆ। ਤੇ ਤੁਹਾਨੂੰ ਮਿਲਦੇ ਆ ਹੁਣੇ ਬਸ ਬਾਅਦ ਚ, ਤੇ ਬਣੇ ਰਹੋ ਫਿਰ ਸਾਡੇ ਨਾਲ। ਆ ਆ ਹੁਣ ਆਪਾਂ ਚੱਲੇ ਆ ਘਰ ਨੂੰ ਵਾਪਸ, ਤੇ ਆ ਗਈ ਆ ਗ੍ਰੀਨ ਲਾਈਟ ਔਨ ਹੋ ਗਈ ਆ, ਤੇ ਹੁਣ ਆਪਾਂ ਜਾ ਰਹੇ ਆ ਵਾਪਸ ਨੂੰ ਘਰ ਨੂੰ। ਤੇ ਬਾਕੀ ਵੇਖੋ ਤੁਸੀਂ ਰੋਡ ਦਾ ਵੀ ਵਿਊ ਵੇਖ ਲਓ ਤੁਸੀਂ ਕਿੱਦਾਂ ਦਾ ਹੁੰਦਾ ਆ। ਤੇ ਬਾਕੀ ਵੇਖ ਸਕਦੇ ਤੁਸੀਂ ਹੁਣ ਆ ਗਈ ਹੈ ਜਿੱਦਾਂ ਸਪੀਡ ਲਿਮਟ ਪੈਂਤੀ, ਗਾਂਹ ਜਾ ਕੇ ਜਿੱਦਾਂ ਪੰਤਾਲੀ ਹੋ ਜਾਂਦੀ ਹੈ, ਤੇ ਕਈਆਂ ਜਗ੍ਹਾ ਤੇ ਪੱਚੀ ਹੁੰਦੀ ਆ, ਹਾਈਵੇ ਤੇ ਪੈਂਹਠ, ਤੇ ਕਈਆਂ ਤੇ ਸੱਤਰ, ਤੇ ਕਈਆਂ ਦੇ ਜਿੱਦਾਂ ਜ਼ਿਆਦੀ ਵੀ ਹੁੰਦੀ ਆ ਉੱਤੋਂ, ਜਿੱਦਾਂ ਕਈਆਂ ਦੇ ਹੁੰਦੀ ਜ਼ਿਆਦਾਤਰ ਪੈਂਹਠ ਦੇ ਲਾਗੇ ਬੰਨੇ ਹੁੰਦੀ ਆ। ਤੇ ਆ ਗਈ ਰੈੱਡ ਲਾਈਟ, ਗ੍ਰੀਨ ਲਾਈਟ ਫਿਰ। ਤੇ ਬਾਕੀ ਵੇਖੋ ਤੁਸੀਂ ਆ ਇੱਧਰ ਵੀ ਮਾਰਕੀਟਾਂ ਜਿਹੀਆਂ ਹੀ ਆ, ਬਿਗ ਵੁਡੀਜ਼, ਹੋਰ ਬਹੁਤ ਕੁਛ ਹੈ ਜਿੱਦਾਂ ਸੁਪਰ ਕੱਟ ਵਾ, ਬੈਂਕ ਆ ਗਿਆ ਫੁਲਟਨ।
ਤੇ ਆਹ ਆ ਗਿਆ ਹੋਰ ਵੀ ਜਿੱਦਾਂ ਇੱਕ ਮਾਰਕੀਟ ਆ, ਅੱਗੇ ਆ ਜਾਂਦੀ ਹੈ ਜੀ ਹੈਲਥ ਕੇਅਰ, ਵੇਖ ਸਕਦੇ ਆ ਤੁਸੀਂ। ਤੇ ਆ ਗਈ ਹੁਣ ਰੈੱਡ ਲਾਈਟ, ਤੇ ਹੁਣ ਆਪਾਂ ਡਏ ਆ ਵੇਟ ਕਰਨ ਜਿੰਨਾ ਚਿਰ ਗ੍ਰੀਨ ਹੁੰਦੀ ਹੈ। ਤੇ ਬਾਕੀ ਵੇਖੋ ਤੁਸੀਂ ਜਿੱਦਾਂ ਉਹ ਲੱਗਦਾ ਕੋਈ ਉਹਨੂੰ ਹੈਪਨ ਹੋਇਆ ਜਿੱਦਾਂ ਵੀ ਖਲੋ ਗਿਆ ਰਾਹ 'ਚ ਫੋਰ ਫਲੈਸ਼ਰ ਲਾ ਕੇ ਜਿੱਦਾਂ, ਬਾਕੀ ਪਤਾ ਨਹੀਂ ਕੀ ਆ। ਤੇ ਜਿੱਦਾਂ ਇਦਾਂ ਵੀ ਹੁੰਦਾ ਰਹਿੰਦਾ ਆ ਕਈਆਂ ਜਗ੍ਹਾ ਤੇ, ਜਿੱਦਾਂ ਗੱਡੀ ਬ੍ਰੇਕ ਡਾਊਨ ਹੋ ਜਾਏ ਜਾਂ ਕੁੱਖ ਹੋਵੇ, ਤੇ ਬਾਕੀ ਇਦਾਂ ਦਾ ਹੁੰਦਾ ਵਾ। ਤੇ ਹੁਣ ਹੋ ਗਈ ਆ ਗ੍ਰੀਨ ਲਾਈਟ, ਹੁਣ ਆਪਾਂ ਚੱਲੇ ਅੱਗੇ। ਤੇ ਬਾਕੀ ਵੇਖੋ ਤੁਸੀਂ, ਤੇ ਵੇਖ ਸਕਦੇ ਆ ਹੁਣ ਜਿੱਦਾਂ ਅੱਗੇ ਆ ਫੋਰਕਸ ਪੀਜ਼ਾ ਆ ਗਿਆ, ਤੇ ਗਾਂਹ ਜਿੱਦਾਂ ਹੋਰ ਵੀ ਆ ਚੀਜ਼ਾਂ, ਜਿੱਦਾਂ ਆ ਇੱਕ ਆ ਗਿਆ ਜਿੱਦਾਂ ਸਟੋਰ, ਜਿੱਦਾਂ ਇਹਨੂੰ ਕਹਿ ਦਿੰਦੇ ਆ ਕੋਬੀਜ਼ ਆ ਇੱਕ। ਤੇ ਬਾਕੀ ਇੱਥੇ ਆ ਜਾਂਦੀ ਹੈ ਜਿੱਦਾਂ ਐਨਰਜੀ ਵਾਸਤੇ, ਜਿੱਦਾਂ ਜਿੱਦਾਂ ਘਰ ਦੀਆਂ ਬੱਤੀਆਂ ਜਾਂਦੀਆਂ ਉਹ। ਤੇ ਬਾਕੀ ਆਹ ਵੇਖੋ ਜਿੱਦਾਂ ਹਿਸਾਬ ਕਿਤਾਬ। ਤੇ ਹੁਣ ਆ ਪੰਤਾਲੀ ਹੋ ਗਈ ਸਪੀਡ ਲਿਮਟ, ਜਿੱਦਾਂ ਸਪੀਡ ਲਿਮਟ ਵੱਧ ਗਈ ਆ, ਤੇ ਹੁਣ ਆਪਾਂ ਪੰਤਾਲੀ ਤੇ ਜਾ ਸਕਦੇ ਹਾਂ। ਤੇ ਬਾਕੀ ਇੱਥੇ ਜਿੱਦਾਂ ਰਾਈਟ ਹੈਂਡ ਸਾਈਡ ਹੁੰਦੀ ਆ ਡਰਾਈਵਰੀ, ਜਿੱਦਾਂ ਆਪਣੇ ਲੈਫਟ ਹੁੰਦੀ ਆ, ਤੇ ਆਪਾਂ ਇੱਥੇ ਜਿੱਦਾਂ ਰਾਈਟ ਸਾਈਡ ਚੱਲਣਾ ਆ, ਤੇ ਜਿਹੜਾ ਸਟੀਅਰਿੰਗ ਆ ਉਹ ਲੈਫਟ ਸਾਈਡ ਤੇ ਹੁੰਦਾ, ਰਾਈਟ ਤੇ ਨਹੀਂ। ਤੇ ਗੱਡੀਆਂ ਜ਼ਿਆਦਾਤਰ ਇੱਥੇ ਜਿੱਦਾਂ ਆਟੋਮੈਟਿਕ ਹੀ ਆਉਂਦੀਆਂ, ਮੈਨੂਅਲ ਇੱਥੇ ਜ਼ਿਆਦਾਤਰ ਆਉਂਦੀਆਂ ਹੀ ਨਹੀਂ। ਕਈ ਆ ਜਿੱਦਾਂ ਕਈਆਂ ਨੂੰ ਸ਼ੌਂਕ ਹੋਏ ਤੇ ਲੈਂਦੇ, ਬਾਕੀ ਦੇ ਜਿੱਦਾਂ ਨੜਿਨਵੇਂ ਪੁਆਇੰਟ ਨੌਂ ਆਟੋਮੈਟਿਕ ਹੁੰਦੀਆਂ ਆ ਜਿੱਦਾਂ। ਬਾਕੀ ਵੇਖੋ, ਤੇ ਆਹ ਵੇਖੋ ਤੁਸੀਂ ਜਿੱਦਾਂ ਹੁਣ ਗਾਂਹ ਜਿੱਦਾਂ ਰੋਡ ਆ, ਜਿੱਦਾਂ ਤੁਹਾਨੂੰ ਦੱਸਿਆ ਨਾ ਬਹੁਤ ਜ਼ਿਆਦਾ ਵਗਦਾ ਆ। ਆਹ ਵੇਖੋ ਜਿੱਦਾਂ ਲਾਈਨ ਵੱਜੀ ਆਉਣ ਡਈ ਆ ਹੁਣ ਅੱਗੇ ਗੱਡੀਆਂ ਦੀ। ਤੇ ਵੇਖੋ, ਤੇ ਆਹ ਵੇਖੋ ਇੱਕ ਬੋਰਡ ਜਿੱਦਾਂ ਲਾਏ ਹੁੰਦੇ ਆ, ਕਿਸੇ ਨੇ ਐਡ ਲਵਾਈ ਹੋਏ ਜਾਂ ਕੁੱਖ, ਤੇ ਉਹਦੇ ਵਾਸਤੇ ਹੁੰਦੇ ਆ। ਬਾਕੀ ਆਹ ਵੇਖੋ ਤੁਸੀਂ ਜਿੱਦਾਂ ਰੋਡ ਤੇ ਰਾਤ ਨੂੰ, ਤੇ ਅੱਗੇ ਆ ਗਿਆ ਟਰੱਕ, ਵੇਖੋ ਤੁਸੀਂ। ਤੇ ਤੁਹਾਨੂੰ ਮਿਲਦੇ ਆ ਸਵੇਰੇ ਇੱਕ ਬਹੁਤ ਵਧੀਆ ਵਲੌਗ ਦੇ ਨਾਲ, ਬਣੇ ਰਹੋ। ਮੈਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰੋ। ਤੁਹਾਨੂੰ ਮਿਲਦੇ ਆ ਸਵੇਰੇ ਇੱਕ ਹੋਰ ਨਵੇਂ ਵਲੌਗ ਦੇ ਨਾਲ, ਤੇ thank you so much.